jalandhar ਦੇ ਪਿੰਡ ਮੰਡਾਲਾ ਛੰਨਾ ਤੇ ਇੱਕ ਵਾਰ ਫੇਰ ਖਤਰਾ ਮੰਡਰਾ ਗਿਆ ਹੈ। ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਨੂੰ ਢਾਹ ਲੱਗੀ ਹੈ। ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਸਥਾਨਕ ਲੋਕ ਲੱਗੇ ਹੋਏ ਨੇ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ seechewal ਵੱਲੋਂ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਮਿੱਟੀ ਦੀਆਂ ਬੋਰੀਆਂ ਦੇ ਨਾਲ ਬੰਨ੍ਹ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸਾਲ 2023 ਦੇ ਵਿੱਚ ਵੀ ਇਸੇ ਜਗ੍ਹਾ ਤੋਂ ਬੰਨ੍ਹ ਟੁੱਟਿਆ ਸੀ। ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮਿੱਟੀ ਦੀਆਂ ਟਰਾਲੀਆਂ ਨਜ਼ਰ ਆ ਰਹੀਆਂ ਨੇ, ਜੇਸੀਬੀ ਮਸ਼ੀਨਾਂ ਨਜ਼ਰ ਆ ਰਹੀਆਂ ਨੇ, ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਦੇ ਲੋਕ ਨੇ ਤੇ ਰਾਜ ਸਭਾ ਸਾਂਸਦ ਤੇ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ seechewal ਦੀ ਅਗਵਾਈ ਦੇ ਵਿੱਚ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਸਤਲੁਜ ਦਰਿਆ ਇੱਥੇ ਵਹਿੰਦਾ ਏ ਤੇ ਸਤਲੁਜ ਦਰਿਆ ਦੇ ਨਾਲ ਧੁੱਸੀ ਬੰਨ੍ਹ ਨੂੰ ਇੱਕ ਵਾਰ ਫੇਰ ਢਾਹ ਲੱਗੀ ਹੈ, ਜਿਸ ਤੋਂ ਬਾਅਦ ਇਹ ਮੰਡਾਲਾ ਛੰਨਾ ਪਿੰਡ ਹੈ ਜਿਸ ਤੇ ਇੱਕ ਵਾਰ ਫੇਰ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਹੈ ਤੇ ਇਸੇ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ। ਸੰਤ ਬਲਬੀਰ ਸਿੰਘ seechewal ਵੱਲੋਂ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ, ਮਿੱਟੀ ਦੀਆਂ ਬੋਰੀਆਂ ਲਾਈਆਂ ਜਾ ਰਹੀਆਂ ਨੇ, ਬੰਨ੍ਹ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਾਲ 2023 ਦੇ ਵਿੱਚ ਵੀ ਇੱਥੋਂ ਹੀ ਬੰਨ੍ਹ ਟੁੱਟ ਗਿਆ ਸੀ। ਤਾਂ ਇਹ ਟਰਾਲੀਆਂ, ਜੇਸੀਬੀ ਮਸ਼ੀਨਾਂ, ਵੱਡੀ ਗਿਣਤੀ ਦੇ ਵਿੱਚ ਲੋਕ ਹੁਣ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋਵੇ, ਕਿਉਂਕਿ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੇ ਵਿੱਚ ਪਹਿਲਾਂ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਹ ਸਾਲ 2023 ਦੇ ਵਿੱਚ ਤਾਂ ਨੁਕਸਾਨ ਹੋਇਆ ਹੀ ਹੈ, ਮੁੜ ਤੋਂ ਨੁਕਸਾਨ ਇਸ ਵਾਰ ਵੀ ਵੱਡੇ ਪੱਧਰ ਤੇ ਹੋਇਆ। ਫਸਲਾਂ ਬਿਲਕੁਲ ਤਬਾਹ ਹੋ ਗਈਆਂ, ਘਰਾਂ ਦੇ ਘਰ ਨੁਕਸਾਨੇ ਗਏ, ਬਹੁਤ ਸਾਰੇ ਲੋਕਾਂ ਦੀ ਜਾਨ ਗਈ, ਪਸ਼ੂ ਧਨ ਦੀ ਵੀ ਜਾਨ ਗਈ, ਮੱਝਾਂ ਗਾਵਾਂ ਹੜ੍ਹ ਵੀ ਗਈਆਂ, ਕਈਆਂ ਦੀ ਮੌਤ ਹੋਈ, ਬਿਮਾਰੀਆਂ ਵੀ ਫੈਲ ਰਹੀਆਂ ਨੇ। ਕੱਲ੍ਹ ਵੀ ਕੁਝ ਅੰਕੜੇ ਜਾਰੀ ਕੀਤੇ ਗਏ ਸੀ।
ਮੀਟਰ, 400 ਮੀਟਰ, 500 ਮੀਟਰ। ਜਿੱਥੇ ਪਿਛਲੇ ਸਾਲ ਬੰਨ੍ਹ ਟੁੱਟਾ ਸੀ, ਉਦੋਂ ਘੱਟੋ ਘੱਟ ਜਿਹੜਾ ਹੈਗਾ 300-400 ਮੀਟਰ, 400 ਮੀਟਰ, 500 ਮੀਟਰ ਇੱਧਰਲੇ ਬੰਨੇ ਪਹਾੜ ਵਾਲੇ ਪਾਸੇ ਆ। ਪਰ ਇੱਥੇ ਇਹ ਆ ਕਿ ਅੱਗੇ ਜਦੋਂ ਹੜ੍ਹਾਂ ਦਾ ਪਾਣੀ ਵਾਪਸ ਚਲੇ ਜਾਂਦਾ ਸੀ ਤੇ ਪਾਣੀ ਆਪਣੇ ਘਰ ਵਿੱਚ ਚਲ ਜਾਂਦਾ ਸੀ, ਉਹ ਜਿਹੜਾ ਇਹਦਾ ਵੇ ਸੀ। ਹੁਣ ਇਹਨੇ ਇਹ ਰਸਤਾ ਬਦਲ ਦਿੱਤਾ। ਹੁਣ ਸਾਰੇ ਦਾ ਸਾਰਾ ਪਾਣੀ ਜਿਹੜਾ ਹੈਗਾ ਵਾਪਸ ਇਹ ਬੰਨ੍ਹ ਦੇ ਨਾਲ ਲੱਗ ਕੇ ਅੱਗੇ ਇਹ ਦੋ ਰਸਤਿਆਂ ਰਾਹੀਂ ਜਾ ਰਿਹਾ, ਇੱਕ ਵੇਈਆਂ ਵੱਲ ਨੂੰ, ਇੱਕ ਜਿਹੜਾ ਦਰਿਆ ਨੂੰ। ਇਹ ਕਾਫੀ ਜਿਹੜਾ ਹੈਗਾ ਇਹ ਜਿਹੜਾ ਬੰਨ੍ਹ ਨੂੰ ਹਿੱਟ ਕਰ ਰਿਹਾ ਤੇ ਲਗਾਤਾਰ ਇਹ ਸਾਰੇ ਟੀਮਾਂ SDRF ਦੀਆਂ, ਫਿਰ NDRF ਦੀਆਂ, ਫਿਰ ਇੱਥੇ ਲੋਕਲ ਸੇਵਾਦਾਰ ਇਲਾਕਾ ਨਿਵਾਸੀ ਲੱਗੇ ਹੋਏ ਆ ਤੇ ਇੱਕ ਜਦੋਜਹਿਦ ਚੱਲ ਰਹੀ ਹੈ ਤੇ ਹਜੇ ਤੱਕ ਜਿਹੜਾ ਹੈ ਸਥਿਤੀ ਕਾਬੂ ਦੇ ਵਿੱਚ, ਬੰਨ੍ਹ ਜਿਹੜਾ ਹੈਗਾ ਬਚਿਆ ਹੋਇਆ ਤੇ ਕੋਸ਼ਿਸ਼ ਹੈ ਕਿ ਇਹ ਬੰਨ੍ਹ ਬਚਿਆ ਰਹੇ ਤਾਂ ਕਿ ਜਿਹੜਾ ਇਹਦਾ ਦੂਸਰਾ ਪਾਸਾ ਜੇ ਬੰਨ੍ਹ ਨੂੰ ਕੋਈ ਖਤਰਾ ਹੁੰਦਾ ਤਾਂ ਬਹੁਤ ਨੀਵਾਂ, ਤੇ ਕੋਸ਼ਿਸ਼ ਆ ਕਿ ਦਿਨ ਰਾਤ ਲਾ ਕੇ ਇਹਨੂੰ ਇੱਥੇ ਰੋਕਿਆ ਜਾਵੇ। ਉਹਦੇ ਵਾਸਤੇ ਜਦੋਜਹਿਦ ਜਿਹੜੀ ਉਹ ਚੱਲ ਰਹੀ।
ਤਾਂ ਬਲਬੀਰ ਸਿੰਘ seechewal ਨੇ ਦੱਸਿਆ ਕਿ ਕਿਵੇਂ ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਹਿਜ ਜੁਨੇਜਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਸਹਿਜ, ਮੌਜੂਦਾ ਹਾਲਾਤ ਕੀ ਨੇ, ਤਾਜ਼ਾ ਅਪਡੇਟ ਕੀ ਹੈ, ਕਿੰਨਾ ਕੁ ਬੰਨ੍ਹ ਪੂਰਿਆ ਜਾ ਚੁੱਕਿਆ ਹੈ, ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਤੇ ਕਿੰਨਾ ਕੁ ਖਤਰਾ ਹੈ ਇਸ ਵੇਲੇ?
ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜਿਵੇਂ ਕਿ ਦੁਬਾਰਾ ਤੋਂ ਹੁਣ ਪਾਣੀ ਜਿਹੜਾ ਕੀ ਹੈ ਵਧਣਾ ਸ਼ੁਰੂ ਹੋ ਗਿਆ ਸਤਲੁਜ ਦਰਿਆ ਤੇ। ਤਾਂ ਹੁਣ ਗੱਲ ਕਰ ਰਹੇ ਹਾਂ ਅਸੀਂ ਜਿਹੜਾ ਪਿੰਡ ਮੰਡਿਆਲਾ ਛੰਨਾ ਪੈਂਦਾ ਜਲੰਧਰ ਦੇ ਵਿੱਚ, ਤਾਂ ਉੱਥੇ ਜਿਹੜਾ ਧੁੱਸੀ ਬੰਨ੍ਹ ਹੈ ਉੱਥੇ ਹੁਣ ਕਾਫੀ ਢਾਹ ਜਿਹੜਾ ਹੈ ਉਹ ਲੱਗਣਾ ਸ਼ੁਰੂ ਹੋ ਗਿਆ। ਪਾਣੀ ਦਾ ਸਤਰ ਵਧਣ ਤੇ ਹੁਣ ਜਿਹੜੇ ਲੋਕ ਉੱਥੇ ਨੇ ਉਹ ਉੱਥੇ ਪਹੁੰਚ ਕੇ ਜਿਹੜਾ ਕੀ ਹੈ ਉੱਥੇ ਜਿਹੜਾ ਬੰਨ੍ਹ ਹੈ ਉਸ ਨੂੰ ਮਜ਼ਬੂਤ ਕਰ ਰਹੇ ਨੇ। ਔਰ ਉਸ ਦੇ ਨਾਲ ਨਾਲ ਗੱਲ ਕਰੀਏ ਤਾਂ ਜਿਹੜਾ ਕੀ ਹੈ sant seechewal ਖੁਦ ਉੱਥੇ ਆਪਣੇ ਸੇਵਾਦਾਰ ਨਾਲ ਜੁਟ ਗਏ ਨੇ।
ਜੀ
ਔਰ ਨਾਲ ਦੇ ਨਾਲ ਗੱਲ ਕਰੀਏ ਤਾਂ ਫੌਜ ਦੀ ਜਿਹੜੀ ਟੁਕੜੀ ਹੈ ਉਹ ਵੀ ਉੱਥੇ ਪਹੁੰਚ ਚੁੱਕੀ ਹੈ। ਤਾਂ ਹੁਣ ਜਿਹੜਾ ਬੰਨ੍ਹ ਹੈ ਉਸ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਉਹ ਕਾਰਵਾਈ ਚੱਲ ਰਹੀ ਹੈ ਤਾਂ ਕਿ ਜਿਹੜਾ ਕਿ ਪਾਣੀ ਹੈ ਉਹ ਪਿੰਡਾਂ 'ਚ ਨਾ ਜਾ ਸਕੇ, ਕਿਉਂਕਿ ਪਹਿਲਾਂ ਵੀ ਜਿਹੜਾ ਪਾਸ ਦਾ ਇਲਾਕਾ ਜਿਹੜਾ ਹੈਗਾ ਸੁਲਤਾਨਪੁਰ ਲੋਧੀ, ਉਸ ਨੂੰ ਬਿਆਸ ਦਰਿਆ ਤੋਂ ਕਾਫੀ ਜਿਹੜਾ ਢਾਹ ਲੱਗਾ ਹੈਗਾ। ਤਾਂ ਹੁਣ ਦੁਬਾਰਾ ਤੋਂ ਅਗਰ ਇਹ ਬੰਨ੍ਹ ਟੁੱਟਦਾ ਹੈ ਤਾਂ ਜਲੰਧਰ ਦੇ ਕਈ ਪਿੰਡ ਦੇ ਨਾਲ ਨਾਲ ਕਪੂਰਥਲਾ ਦੇ ਜ਼ਿਲ੍ਹੇ ਦੇ ਵੀ ਕਈ ਪਿੰਡ ਜਿਹੜੇ ਨੇ ਇਸ ਦੀ ਚਪੇਟ ਵਿੱਚ ਆ ਸਕਦੇ ਨੇ। ਤਾਂ ਕਾਫੀ ਵੱਡਾ ਜਿਹੜਾ ਨੁਕਸਾਨ ਦੁਬਾਰਾ ਤੋਂ ਹੋ ਸਕਦਾ ਅਗਰ ਸਤਲੁਜ ਦਰਿਆ ਦਾ ਪਾਣੀ ਫਿਰ ਤੋਂ ਵੱਧਦਾ ਹੈ ਤੇ।
ਜੀ
ਜੀ ਰਣਵੀਰ।
ਠੀਕ ਹੈ ਸਹਿਜ, ਬਹੁਤ ਸ਼ੁਕਰੀਆ। ਸਹਿਜ ਜੁਨੇਜਾ ਜਾਣਕਾਰੀ ਦੇ ਰਹੇ ਸੀ। ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਵੱਡੇ ਪੱਧਰ ਤੇ ਯਤਨ ਜਾਰੀ ਨੇ। ਤੇ ਉਧਰ ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਇੱਕ ਵਾਰ ਫੇਰ ਵੱਧ ਗਿਆ ਹੈ। ਕੱਲ ਦੇ ਨਾਲੋਂ 2 ਫੁੱਟ ਪਾਣੀ ਦਾ ਲੈਵਲ ਵਧਿਆ ਹੈ। 1395.22 ਫੁੱਟ ਤੇ ਅੱਜ ਦਾ ਵਾਟਰ ਲੈਵਲ ਰਿਕਾਰਡ ਕੀਤਾ ਗਿਆ ਹੈ, ਜੋ ਖਤਰੇ ਦੇ ਨਿਸ਼ਾਨ ਤੋਂ 15 ਫੁੱਟ ਉੱਪਰ ਹੈ। ਦਰਅਸਲ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਦੇ ਕਾਰਨ ਪੌਂਗ ਡੈਮ ਦੇ ਵਿੱਚ ਵਾਟਰ ਲੈਵਲ ਵੱਧ ਰਿਹਾ ਹੈ, ਖਤਰੇ ਦੇ ਨਿਸ਼ਾਨ ਤੋਂ 15 ਫੁੱਟ ਉੱਪਰ ਹੋ ਗਿਆ ਹੈ ਤੇ ਕੱਲ ਨਾਲੋਂ ਵੀ ਪਾਣੀ ਦਾ ਲੈਵਲ 2 ਫੁੱਟ ਵਧਿਆ ਹੈ। ਪੌਂਗ ਡੈਮ ਨੇ ਪਹਿਲਾਂ ਵੀ ਤਬਾਹੀ ਮਚਾਈ ਹੈ। ਪੌਂਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਸੀ, ਜਿਸ ਕਾਰਨ ਵੱਡੇ ਪੱਧਰ ਤੇ ਨੁਕਸਾਨ ਦੀਆਂ ਖਬਰਾਂ ਆਈਆਂ, ਹੜ੍ਹ ਆਏ ਅਤੇ ਹੁਣ ਇੱਕ ਵਾਰ ਫੇਰ ਪੌਂਗ ਡੈਮ ਡਰਾ ਰਿਹਾ ਹੈ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ 15 ਫੁੱਟ ਖਤਰੇ ਦੇ ਨਿਸ਼ਾਨ ਤੋਂ ਉੱਪਰ ਤੇ ਕੱਲ ਨਾਲੋਂ ਵੀ 2 ਫੁੱਟ ਉੱਪਰ ਇਸ ਵੇਲੇ ਹੋ ਚੁੱਕਿਆ ਹੈ। 1395.22 ਫੁੱਟ ਤੇ ਇਸ ਵੇਲੇ ਪਾਣੀ ਦਾ ਪੱਧਰ ਹੈ ਪੌਂਗ ਡੈਮ ਦਾ।